ਤਾਂ ਕਿਸਾਨ ਵੀਰੋ, ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਚੀਦਾ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨਾਲ ਦਾ ਪਿੰਡ ਬਿਲਕੁਲ ਸੁਖਾਨੰਦ ਹੈ, ਠੱਠੀ ਭਾਈ ਵੀ ਇਹਦੇ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹ ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ ਪਸ਼ੂ ਬਹੁਤ ਸਾਰੇ ਵਿਕਰੀ ਵਾਲੇ ਹੁੰਦੇ ਆ। ਅੱਜ ਦੀ ਜਿਹੜੀ ਵੀਡੀਓ ਇਹਦੇ ਵਿੱਚ ਵੀ ਕਈ ਨਗ ਦਿਖਾਉਂਗਾ, ਸੋ ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਿਓ। ਜਿਹੜਾ ਨਗ ਤੁਹਾਨੂੰ, ਜਿਹੜੀ ਗਾਂ ਜਾਂ ਵਹਿੜ ਤੁਹਾਨੂੰ ਪਸੰਦ ਆ ਜਾਊਗੀ, ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ ਦੋਸਤੋ, ਤੁਸੀਂ ਤਸੱਲੀ ਕਰਕੇ ਖਰੀਦ ਲਓਗੇ। ਇਸੇ ਵੀਡੀਓ 'ਚ ਤਿੰਨ ਗਾਵਾਂ ਤਾਜ਼ੀਆਂ ਸੂਈਆਂ ਹੋਈਆਂ, ਇਹ ਅੰਦਰ ਹੀ ਬੱਧੀਆਂ ਹੋਈਆਂ, ਬਾਕੀ ਗਾਵਾਂ ਅਸੀਂ ਬਾਹਰ ਕੱਢ ਲਈਆਂ ਸੀ। ਹਾਲਾਂਕਿ ਇਹ ਤੋਂ ਬਿਨਾਂ ਵੀ ਸੂਈਆਂ ਸਵਾਈਆਂ ਵਹਿੜਾਂ ਲਗਭਗ ਹਰੇਕ ਕੀਮਤ ਦੀਆਂ ਇੱਥੇ ਹੋਰ ਵੀ ਅਵੇਲੇਬਲ ਰਹਿੰਦੀਆਂ। ਸੋ ਅੱਜ ਆਪਾਂ ਤੁਹਾਨੂੰ ਤਿੰਨ ਇਹ ਤਾਜ਼ੀਆਂ ਸੂਈਆਂ, ਇਹ ਤੋਂ ਬਿਨਾਂ ਕੁਝ ਗੱਭਣ ਗਾਵਾਂ ਤੇ ਕੁਝ ਹੀਫਰ ਦਿਖਾਉਣੇ ਆ। ਸ਼ੁਰੂਆਤ ਪਹਿਲੇ ਨੰਬਰ ਵਾਲੀ ਵਹਿੜ ਤੋਂ ਕਰਾਂਗੇ, ਡਿਟੇਲ ਆਪਾਂ ਨੂੰ ਬਾਈ ਹੋਰੀ ਦੱਸਦੇ ਜਾਣਗੇ, ਨਾਲ ਤੋਰ ਕੇ ਦਿਖਾਉਣਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ ਵੀਰ ਆਪਣਾ।
ਨਾਮ ਮੇਰਾ ਇਰਫਾਨ ਖਾਨ ਹੈ ਜੀ।
ਠੀਕ ਹੈ। ਬਾਈ ਦੇਵੀ ਲਾਲ ਅੱਜ ਨਹੀਂ ਹੈ ਇੱਥੇ?
ਦੇਵੀ ਲਾਲ ਜੰਮੂ ਦੇ ਕਸਟਮਰ ਆਏ ਹੋਏ ਸੀਗੇ, ਉਹ ਮਾਲ ਦਵਾਈ ਜਾਂਦੇ ਸੀ ਉਹਨਾਂ ਨੂੰ ਜੀ ਬਾਅਦ।
ਅੱਛਾ, ਠੀਕ ਹੈ। ਅੱਛਾ, ਇਵੇਂ ਵੀ ਜੇ ਕੋਈ ਬਾਹਰ ਤੋਂ ਗਾਹਕ ਆਉਂਦਾ ਤਾਂ ਉਹਨੂੰ ਮਾਲ ਸਿੱਧਾ ਵੀ ਦਵਾ ਦਿੰਦੇ ਹੋ?
ਹਾਂਜੀ ਹਾਂਜੀ, ਜੇ ਮੰਨ ਲਾ ਆਪਣੇ ਫਾਰਮ 'ਚ ਨਾ ਸੈੱਟ ਆ ਤਾਂ ਆਪਣਾ ਕਮਿਸ਼ਨ ਚਾਰਜਰ ਹੈ ਜੀ, ਉਹ ਬਾਹਰੋਂ ਵੀ ਦਵਾ ਸਕਦੇ ਜੀ।
ਠੀਕ ਹੈ, ਠੀਕ ਹੈ, ਪਾਸੋਂ ਵੀ ਦਵਾ ਦਿੰਦੇ। ਜਿਹੜੀ ਪਹਿਲੇ ਨੰਬਰ ਤੇ ਵੈੜ ਖੜੀ ਹੈ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਪਹਿਲੇ ਨਹੀਂ ਸੂੰਦੀ ਹੈ ਜੀ, ਦੋ ਦੰਦ ਦਾ ਮੂੰਹ।
ਠੀਕ ਹੈ, ਕਿੰਨਾ ਕੁ ਟਾਈਮ ਲਊਗੀ?
ਹਫ਼ਤਾ ਕੁ ਰਹਿੰਦਾ ਜੀ, ਹਫ਼ਤਾ 10 ਦਿਨ।
ਅੱਛਾ, ਇਹਦਾ ਰੇਟ ਆਪਾਂ ਕੀ ਰੱਖਦੇ ਹੋ?
ਰੇਟ ਵੀਰੇ ਸਾਰਿਆਂ ਦਾ ਫੋਨ ਤੇ ਹੋਊਗਾ।
ਠੀਕ ਹੈ, ਖੋਲੀ ਵੀਰੇ ਨੂੰ ਤੋਰ ਕੇ ਦਿਖਾਈਏ। ਦੋਸਤੋ, ਪਹਿਲਾ ਸੂਆ ਹੈ, ਹਫਤਾ ਲੈਂਦੀ ਹੈ ਹਜੇ ਸੂਣ ਦੇ ਵਿੱਚ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਸਟਰਕਚਰ ਜਿਹੜਾ ਉਹ ਸੋਹਣਾ ਦੋਸਤੋ, ਤੇ ਹਵਾਨਾ ਚੰਗਾ ਬਣਾਉਂਦੀ ਹੈ।
ਹੌਲੀ ਤੋਂ ਹੱਡਾਂ ਹੁੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ ਬੱਚੀ ਜੀ।
ਸਹੀ ਹੈ। ਸੋ ਨਰੋਈ ਵੈੜ ਆ ਦੋਸਤੋ, ਹੱਡਾਂ ਪੈਰਾਂ ਦੀ। ਲਿਆ ਬਈ ਵਾਪਸ। ਸੋ ਰੇਟ ਫੋਨ ਤੇ ਹੀ ਹੋਣਗੇ, ਕਿਉਂਕਿ ਬਾਈ ਦੇਵੀ ਲਾਲ ਇੱਥੇ ਜ਼ਿਆਦਾ, ਅੱਗੇ ਆਪਾਂ ਜੋ ਵੀਡੀਓ ਬਣਾਉਣੇ ਆ ਬਾਈ ਇੱਥੇ ਹੁੰਦਾ, ਤੇ ਅੱਜ ਉਹ ਵੀਰ ਇੱਥੇ ਨਹੀਂ ਹੈ। ਸੋ ਉਹਨਾਂ ਦੇ ਬ੍ਰਦਰ ਆਪਾਂ ਨੂੰ ਜਾਣਕਾਰੀ ਵੀਰ ਦੇ ਰਿਹਾ ਪਸ਼ੂ। ਅੱਛਾ ਬਾਈ, ਜਿਹੜੀ 2 ਨੰਬਰ ਤੇ ਵੈੜ ਬੱਧੀ ਵੀ ਹੈ, ਇਹਦੀ ਕੀ ਡਿਟੇਲ ਹੈ?
ਹਾਂਜੀ, ਇਹਦਾ ਮਹੀਨਾ ਰਹਿੰਦਾ ਜੀ, ਇੱਕ ਮਹੀਨਾ ਸੂਣ ਚ ਜੀ।
ਠੀਕ ਹੈ, ਇੱਕ ਮਹੀਨਾ ਰਹਿ ਗਿਆ। ਦੰਦੋਂ ਕਿਵੇਂ ਇਹ?
ਦੰਦੋਂ ਦੋ ਦੰਦ ਹੈ ਜੀ ਇਹ।
ਠੀਕ ਹੈ, ਤੋਰੀ ਬਾਈ ਨੂੰ। ਸੋ ਦੋਸਤੋ, ਦੋ ਦੰਦ, ਇੱਕ ਮਹੀਨਾ ਬਾਕੀ ਹੈ ਸੂਣ ਦੇ ਵਿੱਚ। ਹਵਾਨਾ ਕਾਫੀ ਚੌੜਾ ਇਹ ਵੈੜ ਬਣਾ ਰਹੀ ਹੈ, ਉਹ ਤੁਸੀਂ ਇੱਥੋਂ ਵੀਡੀਓ 'ਚੋਂ ਦੇਖ ਸਕਦੇ ਹੋ।
ਫਾਰਮ ਚ ਆਈ ਥੋੜਾ ਜਿਹਾ ਰੱਸਾ ਆਪੇ ਹੀ ਪਾਇਆ ਬੱਚੇ ਦੇ।
ਠੀਕ, ਸੋ ਹਾਈਟ ਲੈਂਥ ਫੁੱਲ ਆ ਦੋਸਤੋ, ਤੇ ਫਾਰਮ ਦੀ ਇਹ ਬਰੀਡ ਚੰਗੀ ਸਮੀ।
ਬਾਕੀ ਸੀਮਨ ਸੂਮਨ ਤੁਹਾਨੂੰ ਸਾਰਾ ਕੁਝ ਮਿਲੂਗਾ ਵੀ ਕਿਹੜਾ ਭਰਾ ਹੈ, ਕਿਹੜੇ ਦੀ ਆਪ ਆ, ਸਭ ਕੁਝ ਤੁਹਾਨੂੰ ਡਿਟੇਲ ਮਿਲੂਗੀ ਜੀ।
ਓਕੇ, ਸੋ ਡਿਟੇਲ ਦੋਸਤੋ ਬਾਈ ਕਹਿੰਦਾ ਵੀ ਸੀਮਨ ਸੰਬੰਧੀ ਸਾਰੀ ਮਿਲ ਜਾਣੀ ਹੈ। ਸੂਆ ਇਹਨੇ ਪਹਿਲਾਂ ਸੂਣਾ ਹੈ ਤੇ ਇਹ ਦੋ ਦੰਦ ਹੈ। ਇਹ ਤੋਂ ਅੱਗੇ ਇੱਕ ਹੋਰ ਵੈੜ ਜਿਹੜੀ, ਇਹ ਤਾਂ ਬਾਈ ਪਹਿਲਾਂ ਨਹੀਂ ਲੱਗਦੀ।
ਇਹ ਵੀ ਪਹਿਲਣ ਆ ਵੀਰੇ।
ਠੀਕ ਹੈ, ਕਿੰਨਾ ਕੁ ਟਾਈਮ ਲੈਂਦੀ ਹੈ ਸੂਣ?
ਹਾਂਜੀ, ਇਹ ਵੀ 5-10 ਕੁ ਦਿਨ ਲਊ ਜੀ।
ਠੀਕ ਹੈ, ਤੋਰੀ ਬਾਈ ਨੂੰ। ਸੋ ਦੋਸਤੋ, 10 ਦਿਨ ਲੈ ਜੂਗੀ, ਸੂਆ ਪਹਿਲਾ ਹੈ।
ਥਣ ਹੱਥੀਂ ਚੁਆਈ ਵਾਲਾ ਰੱਖਿਆ ਵੈੜ ਨੇ, ਇਹ ਵੀ ਸੰਭੀ ਚੰਗੀ ਹੈ। ਬਾਕੀ ਹਵਾਨਾ ਇਹਦਾ ਤੁਹਾਡੇ ਸਾਹਮਣੇ ਹੈ ਦੋਸਤੋ, ਚੰਗਾ ਦਿਖਾ ਰਹੀ।
ਤਾਂ ਨਾ ਕੈਮਰੇ ਨੂੰ ਦੇਖ ਕੇ ਕਾਹਲੀ ਕਰਦਾ ਜੀ ਪਸ਼ੂ।
ਠੀਕ ਹੈ, ਲਿਆ ਕਮਾਲ ਬਾਈ। ਸੋ ਦੋਸਤੋ
ਦੁੱਧ ਪਹਿਲੇ ਨਹੀਂ 24-25 ਕਿਲੋ ਕੱਢ ਦੂ ਵੀਰੇ।
ਓਕੇ, ਸੋ
ਬਾਕੀ ਲੇਵਾ ਲੂਵੇ ਜੀ ਬਹੁਤ ਸੋਹਣੀ ਹੈ, ਥਣਾ ਥੁਣਾ ਦਾ ਸਾਈਜ਼ ਬਹੁਤ ਚੰਗਾ ਵੱਛੀ ਦਾ।
ਠੀਕ ਹੈ। ਸੋ ਦੋਸਤੋ ਥੱਲਿਓਂ ਸਾਫ ਸੁਥਰੀ ਹੈ। ਇਹ ਤੋਂ ਅੱਗੇ ਇੱਕ ਹੋਰ ਵੈੜ ਗੱਭਣ ਖੜੀ ਹੈ।
ਇਹ ਦੂਜਾ ਸੂਆ ਸੂੰਦੀ ਹੈ ਵੀਰੇ, ਕ੍ਰੋਸ ਚ ਆ ਗਈ ਜਰਸੀ 'ਚ।
ਇਹ ਦਿਨ ਕਿੰਨੇ ਲਊਗੀ?
ਇਹ ਵੀ ਹਫ਼ਤਾ 10 ਦਿਨ ਲਊ ਵੀਰੇ, ਤਿਆਰੀ ਤੂਰੀ ਬਹੁਤ ਸੋਹਣੀ ਬਣਾਈ ਹੈ ਬੱਚੀ ਨੇ।
ਓਕੇ, ਤੋਰੀ ਬਾਈ ਨੂੰ।
ਬਾਕੀ ਠੰਡੀ ਸੁੱਧੀ ਹੈ ਬਿਲਕੁਲ ਐ ਜੀ ਗੱਲ।
ਸੋ ਦੋਸਤੋ ਹਫਤਾ 10 ਦਿਨ ਲੈ ਸਕਦੀ ਹੈ ਸੂਣ ਦੇ ਵਿੱਚ। ਸੋਹਣੀ ਵੈੜ ਹੈ, ਕ੍ਰਾਸ ਹੈ ਜਰਸੀ ਦੇ ਨਾਲ।
ਹਾਂਜੀ, ਬਾਕੀ ਪਲੀ ਪੁਲੀ ਬਹੁਤ ਚੰਗੀ ਹੈ, ਵੈਸ਼ਮੀ ਹੈ ਜੀ ਸਾਰੀ।
ਸੋ ਹੱਥੀਂ ਚੁਆਈ ਵਾਲਾ ਥਣ ਦੋਸਤੋ ਤੇ ਫਿਕਸ ਜਾਂ ਹਵਾਨਾ, ਹਵਾਨੇ ਦਾ ਆਕਾਰ ਚੰਗਾ ਖੋਲ ਜੂਗੀ, ਹਜੇ ਦਿਨ ਲੈਂਦੀ ਹੈ ਸੂਣ ਚ। ਸੋ ਚੰਗੇ ਚੌੜੇ ਜਿਹੇ ਢਾਂਚੇ ਦੀ ਦਿਸਦੀ ਹੈ। ਬਾਕੀ ਤੁਸੀਂ ਤੋਰ ਕੇ ਆਪ ਇਹਨੂੰ ਦੇਖ ਲਓਗੇ, ਪਾਸ ਤੁਸੀਂ ਕਰਨੀ ਹੈ।
ਬਾਕੀ ਥਣਾ ਥੁਣਾ ਦੀ ਆਪਣੀ ਗਾਰੰਟੀ ਹੋਊਗੀ ਜੇ ਕਿਸੇ ਵੀਰ ਬਾਈ ਨੇ ਆਨਲਾਈਨ ਮੰਗਾਉਣੀ ਹੋਈ।
ਠੀਕ ਹੈ।
ਹਾਂਜੀ,
ਸੋ ਦੋਸਤੋ ਬਾਈ ਕਹਿੰਦਾ ਵੀ ਥਣਾਂ ਦੀ ਗਾਰੰਟੀ ਹੋਊਗੀ ਜੇ ਆਨਲਾਈਨ ਮੰਗਾਉਣੀ। ਵੈਸੇ ਮੈਂ ਆਪਦੀ ਵੀਡੀਓ 'ਚ ਕੋਸ਼ਿਸ਼ ਇਹੀ ਕਰਦਾ ਹੁੰਦਾ ਵੀ ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹ ਆਪ ਆ ਕੇ ਸਾਹਮਣੇ ਦੇਖੇ।
ਬਾਕੀ ਕੋਈ ਆਪ ਆ ਕੇ ਕੋਲੇ ਆ ਕੇ ਥਣ ਖਿੱਚ ਕੇ ਲਵੇ, ਮਤਲਬ ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆਪਾਂ ਥਣ ਖਿੱਚ ਕੇ ਦਿਖਾਵਾਂਗੇ।
ਸਹੀ, ਬਿਲਕੁਲ, ਓਕੇ, ਠੀਕ ਹੈ। ਅੱਛਾ ਬਾਈ, ਇਦੋਂ ਅੱਗੇ ਜਿਹੜੀ ਵੈੜ ਖੜੀ ਹੈ ਇਹਦੀ ਕੀ ਡਿਟੇਲ ਹੈ?
ਇਹ ਪਹਿਲਾਂ ਨੂੰ ਸੂੰਦੀ ਹੈ ਵੀਰੇ, 4 ਦੰਦ ਦਾ ਮੂੰਹ।
ਠੀਕ ਹੈ, ਦਿਨ ਕਿੰਨੇ ਕੁ ਲਊ?
ਦਿਨ ਇਹਦੇ ਵੀ 10 ਰਹਿੰਦੇ ਆ ਜੀ।
ਲਿਆਈ ਬਾਈ। ਸੋ ਦੋਸਤੋ 10 ਦਿਨ ਬਾਕੀ ਹੈ, ਸੂਆ ਪਹਿਲਾ ਵੱਛੀ।
ਲੇਵਾ ਲੂਆ ਫਿੱਟ ਵਾਲਾ ਕਰੂ ਪੂਰਾ ਜੀ, ਐਨ ਜਿਵੇਂ ਫਾਰਮ ਵਾਲੇ ਗਾਵਾਂ ਦਾ ਹੁੰਦਾ ਜੀ, ਕੱਚੀ ਕੱਚੀ ਹੈ ਜੀ।
ਠੀਕ ਹੈ। ਸੋ ਵੈਸੇ ਬਰੀਕੀਆਂ ਚ ਪਤਲੀ ਚਮੜੀ ਦੀ ਹੈ।
ਬਾਕੀ ਬਰੀਕੀ ਬਹੁਤ ਹੈ ਜੀ।
ਥਣ ਹੱਥੀਂ ਚੁਆਈ ਵਾਲੇ ਸੋਹਣੇ ਆ ਦੋਸਤੋ, ਤੇ ਨਾਲ ਨਿਸ਼ਾਨ ਜੇ ਜਿਹੜੇ ਵੈਸੇ ਆ ਜਾਂਦੇ ਕਈ ਵਾਰ ਐਚਐਫ ਗਾਵਾਂ ਦੇ ਜਾਂ ਕ੍ਰੋਸਾਂ ਗਾਵਾਂ ਦੇ, ਉਹ ਜ਼ਰੂਰ ਦਿਸਦੇ ਰਹਿੰਦੇ।
ਇਹ ਚੱਲਦੇ ਨਹੀਂ ਵੀਰੇ, ਫੂਟ ਫੂਟ ਹੁੰਦੀ ਮਾੜੀ ਮੋਟੀ।
ਸੋ ਇਹਦੋਂ ਅੱਗੇ ਦੋ ਵੈੜਾਂ ਹੋਰ।
ਕ੍ਰਾਸ ਗਾਵਾਂ ਜੀ ਗਰਮੀ ਵਾਲੀਆਂ, ਕਈ ਵੀਰ ਦੀ ਕੋਈ ਚੁਆਇਸ ਹੁੰਦੀ ਹੈ ਵੀ ਕ੍ਰਾਸ ਪਸ਼ੂ ਲੈਣੀ ਹੈ ਜੀ।
ਠੀਕ ਹੈ, ਕਿੰਨਵਾਂ ਸੂਆ ਸੂਗੀ ਬਈ ਇਹ?
ਇਹ ਵੀਰੇ ਤੀਜਾ ਸੂਆ ਸੂਗੀ, ਕਹਿਣ ਨੂੰ ਦੂਜਾ ਕਹਿ ਦੇਗੇ ਆਪਾਂ।
ਠੀਕ ਹੈ, ਖੋਲੀ ਬਈ।
ਹਾਂ
ਸੋ ਦੋਸਤੋ ਸੂਆ ਤੀਜਾ, ਬਰੀਡ ਕ੍ਰਾਸ ਹੈ, ਰੁੱਤ ਗਰਮੀ ਵਾਲੀ ਹੈ।
ਹਾਂਜੀ, ਦੁੱਧ ਇਹਨੇ 20 ਕਿਲੋ ਕੱਢ ਦੇਣਾ ਵਧੀਆ ਜੀ ਪੋਲੇ ਜਿਹੇ ਹੱਥ ਨਾਲ।
ਠੀਕ ਹੈ। ਸੋ ਚੰਗੀ ਸੇਵਾ ਕਰੋਗੇ ਤਾਂ 20 ਕਿਲੋ ਦੁੱਧ ਬਾਈ ਕਹਿੰਦਾ ਵੀ ਇਹ।
ਆਪਾਂ 20 ਕਹਿ ਕੇ ਦੇਵਾਂਗੇ, ਵੱਧ ਕੱਢੂਗੀ ਜੀ, ਇਹ ਕੱਚੀ ਆ, ਹਫ਼ਤੇ 10 ਦਿਨਾਂ ਦੀ ਲੇਵਾ ਲੂਆ ਬਹੁਤ ਸੋਹਣਾ ਬਣਾਊਗੀ।
ਠੀਕ ਹੈ। ਸੋ ਹਫਤਾ 10 ਦਿਨ ਲਊਗੀ ਸੂਣ ਦੇ ਵਿੱਚ। ਲਿਆ ਬਾਈ, ਸੂਆ ਇਹਦਾ ਤੀਜਾ।
ਹਾਂਜੀ
ਇੱਕ ਸਾਹੀਵਾਲ ਪੱਖ ਚ ਪੈਂਦੀ ਗਾਂ ਤੁਹਾਨੂੰ ਇਹ ਤੋਂ ਬਾਅਦ ਚ ਦਿਖਾਉਣਾ ਦੋਸਤੋ। ਇਹ ਜਿਹੜੀਆਂ ਗਾਵਾਂ ਉਹ ਗਰਮੀ ਦੀ ਰੁੱਤ ਵਾਲੀਆਂ। ਇਹ ਤੋਂ ਬਾਅਦ ਤਿੰਨ ਹੀਫਰ ਦਿਖਾਊਂਗਾ ਤੇ ਫਿਰ ਦਿਖਾਊਂਗਾ ਤੁਹਾਨੂੰ ਤਿੰਨ ਸੂਈਆਂ ਸਵਾਈਆਂ ਗਾਵਾਂ।
ਹਾਂਜੀ,
ਕਿੰਨਵਾਂ ਸੂਆ ਬਾਈ ਇਹ ਸੂ ਰਹੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਵੀ 10 ਦਿਨਾਂ ਦੀ ਬਾਕੀ ਹੈ ਜੀ।
ਠੀਕ ਹੈ, 10 ਦਿਨ ਹਜੇ ਲੈ।
ਠੰਡੀ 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 ਬਹੁਤ ਹੈ ਜੀ ਵੱਛੀ,
ਠੀਕ ਹੈ। ਸੋ ਦੂਜਾ ਸੂਆ 10 ਦਿਨਾਂ ਦੀ ਹਜੇ ਕੱਚੀ।
ਬਹੁਤ ਚੰਗਾ ਥਣ ਥੁਣ ਲੱਗਾ ਜੀ, ਲੇਵਾ ਲੂਆ ਬਹੁਤ ਸੋਹਣਾ ਕਰੂਗਾ।
ਲੈ ਚਲ ਬਾਈ।
ਇਹ ਦੁੱਧ 15-16 ਕਿਲੋ ਕੱਢੂ ਵੀਰੇ।
ਠੀਕ ਹੈ।
ਹਾਂਜੀ।
ਸੋ ਇਹ 15-16 ਕਿਲੋ ਦੁੱਧ।
ਇਹਦਾ ਦੁੱਧ ਸੰਘਣਾ ਹੋਊ ਵਧੀਆ ਮੱਝ ਵਰਗਾ।
ਠੀਕ ਹੈ, ਲਿਆ ਬਾਈ ਵਾਪਸ। ਸੋ ਦੋਸਤੋ ਦੇਸੀ ਗਾਂ ਤਾਂ ਦੁੱਧ ਤਾਂ ਆਟੋਮੈਟਿਕ ਸੰਘਣਾ ਇਹਨਾਂ ਦਾ ਰਹਿੰਦਾ। ਗਰਮੀ ਦੀ ਰੁੱਤ 'ਚ ਚੰਗੀਆਂ ਰਹਿੰਦੀਆਂ ਕਿਉਂਕਿ ਗਾਵਾਂ ਗਰਮੀ ਘੱਟ ਮਨਾਉਂਦੀਆਂ।
ਹਾਂਜੀ ਹਾਂਜੀ ਹਾਂਜੀ।
ਤਿੰਨ ਹੀਫਰ ਖੜੀਆਂ ਆ ਬਾਈ। ਪਹਿਲੇ ਨੰਬਰ ਤੇ ਗੇਟ ਵਾਲੇ ਪਾਸਿਓਂ ਜਿਹੜੀ ਹੈ,
ਇਹ ਦੋ ਦੰਦ ਹੈ ਜੀ ਮੂੰਹੋਂ ਇਹ।
ਕਿੰਨੇ ਚਿਰ ਦੀ ਗੱਭਣ ਹੈ?
ਇਹਦਾ ਵੀ ਮਹੀਨਾ ਸਵਾ ਮਹੀਨਾ ਰਹਿੰਦਾ ਜੀ ਸੂਣ ਚ।
ਠੀਕ ਹੈ। ਸੋ ਦੋਸਤੋ ਮਹੀਨਾ ਸਵਾ ਮਹੀਨਾ ਬਾਕੀ, ਦੋ ਦੰਦ ਵੱਛੀ, ਬਹੁਤ ਸੋਹਣਾ ਹਵਾਨਾ ਬਣਾਊਗੀ ਤੇ ਉੱਤੋਂ ਸਟਰਕਚਰ ਵੀ ਬੜਾ ਪਿਆਰਾ।
ਹਾਂਜੀ। ਬਹੁਤ ਸੁਨੱਖੀ ਬੰਨੀ ਕਰਨਾ।
ਸੋ ਦੇਖੋ ਵੱਛੀ ਪਹਿਲੇ ਸੂਏ ਵਾਸਤੇ ਇਹ ਗੱਭਣ ਬਹੁਤ ਸੋਹਣੇ ਸਟਰਕਚਰ ਦੀ ਹੈ। ਇੱਕ ਮਹੀਨਾ ਸਵਾ ਮਹੀਨਾ ਤੁਸੀਂ ਮੰਨ ਲਓ ਦੋਸਤੋ, ਤੇ ਬਾਕੀ ਚੈੱਕ ਪਾਸ ਕਰਵਾ ਸਕਦੇ ਹੋ ਜੇ ਲੋੜ ਲੱਗਦੀ ਹੈ ਤੁਹਾਨੂੰ। ਪਰ ਇਹ ਆ ਵੀ ਜਿਹੜੀ ਜਦੋਂ ਤੁਹਾਡੇ ਕੋਲ ਸੂਗੀ ਉਦੋਂ ਤੁਹਾਡੇ ਘਰ ਨੂੰ ਇਹਨੇ ਆਪਦਾ ਘਰ ਜਿਹੜਾ ਉਹ ਮੰਨ ਜਾਣਾ ਇੰਨੇ ਕੁ ਚਿਰ ਚ, ਕਿਉਂਕਿ ਪਸ਼ੂ ਦਿਲ ਆ ਜਾਂਦਾ ਜਿਹੜਾ ਕੱਚਾ ਖਰੀਦ।
ਹਾਂਜੀ। ਮਹੀਨਾ ਮਤਲਬ ਕੱਚੀ ਕੁੱਚੀ ਲੈ ਲੈ ਕੋਈ ਆਪਦੇ ਹੱਥੀਂ ਤੇਲ ਤੂਲ ਦੇ ਲੈਂਦਾ, ਸ਼ੱਕਰ ਵੇਸਣ ਚਾਰ ਲੈਂਦਾ, ਵੱਛੀ ਹੋਰ ਹੀ ਬਣ ਜਾਂਦੀ ਹੈ ਮਹੀਨਾ ਖਾ ਪੀ ਕੇ ਜੀ।
ਸਹੀ ਹੈ। ਇਹ ਤੋਂ ਅੱਗੇ ਵੱਛੀ ਜਿਹੜੀ,
ਇਹ ਖੜੀਆਂ ਦੱਸ ਦਿੰਦੇ ਇਹਨਾਂ ਦਾ ਵੀ ਮਹੀਨਾ ਮਹੀਨਾ ਸਵਾ ਸਵਾ ਮਹੀਨਾ ਰਹਿੰਦਾ ਜੀ।
ਠੀਕ ਹੈ,
ਦੋਂਦੀਆਂ ਹੋਣਗੀਆਂ, ਆਹ ਚਾਰ ਦੰਦ ਆ ਜੀ ਮੂੰਹ ਐਵੇਂ, ਆਹ ਦੋਂਦੀ ਜੀ।
ਠੀਕ ਹੈ। ਸੋ ਦੋਸਤੋ ਇਹ ਚਾਰ ਦੰਦ ਤੇ ਦੂਜੀ ਦੋ ਦੰਦ, ਬਸ ਅੰਦਰੋਂ ਬਹਿੜਾ ਤੋਰਾਂਗੇ।
ਹਾਂਜੀ, ਚੰਗੇ ਪ੍ਰਿੰਟ ਵਾਲੀਆਂ ਜੀ। ਹਾਂਜੀ।
ਸੋ ਇਹ ਤਿੰਨ ਹੀਫਰ ਸੀਗੀਆਂ ਤੇ ਇਹਨਾਂ ਤੋਂ ਬਿਨਾਂ ਦੋਸਤੋ ਤਿੰਨ ਗਾਵਾਂ ਅੰਦਰ ਖੜੀਆਂ ਜਿਹੜੀਆਂ
ਚਿੱਟੇ ਮੂੰਹ ਦੀ ਬਾਲੀ ਕੱਢ ਲਿਆ
ਦੁੱਧ ਦੇ ਉੱਤੇ ਛੇਤੀ ਆਉਣ ਵਾਲੀਆਂ।
ਬਾਬਾ ਜੀ ਤੋਂ।
ਅੰਦਰ ਹੀ ਤੋਰ ਦਿਆਂਗੇ ਬਾਈ, ਇਹਨਾਂ ਦੀ ਡਿਟੇਲ ਮਾੜੀ ਦੱਸਦੀ। ਇਹ ਬੈਡ ਜਿਹੜੀ ਪਹਿਲੇ ਨੰਬਰ ਤੇ ਬਾਈ,
ਇਹ ਦੂਜਾ ਸੂਆ ਸੂਈ ਹੈ ਵੀਰੇ, ਕੱਲ ਹੀ ਸੂਈ ਹੈ, ਜੇਰ ਜੂਰ ਵਧੀਆ ਪੈ ਗਈ ਇਹਦੀ।
ਦੂਜਾ ਸੂਆ, ਕੱਲ ਦੀ ਸੂਈ ਹੈ।
ਹਾਂਜੀ, ਦੋ ਟਾਈਮ ਚਵਾਈ ਹੋਈ ਹੈ, ਕੱਲ ਸ਼ਾਮ ਨੂੰ ਤੇ ਸੁਬਾਹ ਹੋਈ ਹੈ ਜੀ।
ਠੀਕ ਹੈ,
13-14 ਕਿਲੋ ਬੋਲੀ ਕੱਢੀ ਆਪਾਂ ਇਸ ਟਾਈਮ।
ਠੀਕ ਹੈ।
ਹਾਂਜੀ
ਸੋ ਦੋਸਤੋ ਇਹ ਤੁਸੀਂ ਵੈੜ ਵੇਖ ਸਕਦੇ ਹੋ, ਦੁੱਧ ਚੰਗੇ ਵਾਲੀ ਆਸ ਕਰ ਸਕਦੇ ਹੋ ਤੋਂ।
ਹਾਂਜੀ।
ਲਿਆ ਥਣ ਹੱਥੀਂ ਚੁਆਈ ਵਾਲੇ ਆ, ਬਾਕੀ ਸਟਰਕਚਰ ਤੁਹਾਡੇ ਸਾਹਮਣੇ ਹੈ। ਵਾਈਟ ਵਿਦ ਦਾ ਫੇਸ, ਲਗਭਗ ਆਪਦੇ ਮੂੰਹ ਵਰਗੀ ਇਹਨੇ ਬੱਚੇ ਨੂੰ ਜਨਮ ਦਿੱਤਾ। ਬੱਚਾ ਬਈ ਨਾਲ ਠੀਕ ਹੈ।
ਬੱਚਾ ਬਈ
ਅੱਛਾ, ਇਦੋਂ ਅੱਗੇ ਜਿਹੜੀ ਵੈੜ ਖੜੀ ਹੈ ਬਈ,
ਇਹ ਪਰਸੋਂ ਸੂਈ ਹੈ ਵੀਰੇ।
ਇਹਨੇ
ਇਹ ਥੱਲੇ 15 ਕਿਲੋ ਬੋਲੀ ਹੁਣ ਨੈਟ ਆ ਜੀ।
ਬੱਚਾ ਕੀ ਹੋਊਗਾ ਇਹਦੇ ਨਾਲ?
ਇਹਦੇ ਮਗਰੇ ਬੱਚਾ ਜੀ।
ਠੀਕ ਹੈ। ਸੋ ਦੋਸਤੋ ਬੱਚਾ ਇਹਦੇ ਨਾਲ ਵੀ ਬੱਚਾ, ਪਰਸੋਂ ਦੀ ਸੂਈ, ਹਵਾਨਾ ਇਹਦਾ ਵੀ ਚੰਗਾ ਦਿਸਦਾ, ਬਾਕੀ ਥਾਣੇ ਦਾ ਲਿਆ ਬਾਈ। ਇੱਕ ਹੋਰ ਵੈੜ ਜਿਹੜੀ ਗੱਭਣ ਸੂਈ ਵੀ ਹੈ ਬਾਈ।
ਆਹੀ ਹੈ ਜੀ ਨਾਲ।
ਠੀਕ ਹੈ। ਕਿੰਨਾ
ਇਹ ਤੀਜਾ ਸੂਆ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਿਆ ਹਫ਼ਤਾ 10 ਦਿਨ ਹੋ ਗਏ ਜੀ।
ਹਫਤਾ 10 ਦਿਨ ਹੋ ਗਏ।
ਹੁਣ ਤੱਕ 16-17 ਕਿਲੋ ਨੈਟ ਹੋਣੀ ਇਹਦੇ ਥੱਲੇ ਜੀ।
ਠੀਕ ਹੈ।
ਹਾਂਜੀ।
ਸੋ ਹਫਤਾ 10 ਦਿਨਾਂ ਦੀ ਸੂਈ, ਇੱਥੋਂ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਬਾਕੀ ਮੈਂ ਵੀਡੀਓ ਦੁਪਹਿਰ ਦੇ ਟਾਈਮ ਬਣਾ ਰਿਹਾ, ਲਗਭਗ 2:30 ਤੋਂ 2:45 ਦਾ ਟਾਈਮ ਇਸ ਟਾਈਮ ਜਿਹੜਾ ਉਹ ਹੋਊਗਾ ਵੀਡੀਓ ਬਣਾਉਣ ਦਾ। ਤੁਸੀਂ ਇਹਨਾਂ ਦੇ ਹਵਾਨਿਆਂ ਦੀ ਜੱਜਮੈਂਟ ਉਸ ਹਿਸਾਬ ਤੇ ਕਰ ਲਿਓ। ਬਾਕੀ ਗਾਵਾਂ ਹੋਰ ਵੀ ਬਹੁਤ ਬੈਠੀਆਂ ਜਾਂ ਖੜੀਆਂ ਹੈ, ਉਸ ਨਗ ਦਿਖਾਏ।
ਜਿਹੜਾ ਜੀ ਕਿਸੇ ਵੀਰ ਦੀ ਡਿਮਾਂਡ ਹੋਊਗੀ ਉਹ ਜੀ ਗਾਂ ਦਿਖਾਵਾਂਗੇ ਵੀਰ ਨੂੰ।
ਠੀਕ ਹੈ, ਸੋ ਜਿੱਦਾਂ ਦੀ ਤੁਹਾਡੀ ਡਿਮਾਂਡ ਹੈ, ਮਤਲਬ ਜਿੰਨੀ ਕੁ ਪੇਮੈਂਟ ਤੁਸੀਂ ਇਨਵੈਸਟ ਕਰਨੀ ਚਾਹੁੰਦੇ ਆ, ਤੁਹਾਨੂੰ ਉਸ ਤਰੀਕੇ ਦਾ ਪਸ਼ੂ ਇੱਥੋਂ ਮਿਲ ਜੂ।
ਹਾਂਜੀ ਹਾਂਜੀ, ਹਰ ਟਾਈਮ ਆਪਣੇ ਕੋਲ ਇੰਨਾ ਕੁ ਮਾਲ ਹੁੰਦਾ, 15-20 ਗਾਵਾਂ ਹਰ ਟਾਈਮ ਹੁੰਦਾ।
ਠੀਕ ਹੈ, ਸੋ 15 ਤੋਂ 20 ਗਾਵਾਂ ਹਰ ਟਾਈਮ ਇੱਥੇ ਵਿਕਰੀ ਵਾਲੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਇਹ ਨਗ ਜਿਹੜੇ ਉਹ ਵਿਕਾਊ ਸੀ ਦੋਸਤੋ, ਜਿਹਦੇ ਚ ਕੁਛ ਗੱਭਣ ਗਾਵਾਂ ਦਿਖਾਤੀਆਂ, ਤਿੰਨ ਹੀਫਰ ਦਿਖਾਈਆਂ ਤੇ ਤਿੰਨ ਹੀ ਸੂਈਆਂ ਹੋਈਆਂ ਤੁਹਾਨੂੰ ਗਾਵਾਂ ਦਿਖਾਈਆਂ। ਤਸੱਲੀ ਕਰਨਾ ਤੁਹਾਡਾ ਹੱਕ, ਆ ਕੇ ਦੇਖਿਓ ਜੇ। ਧੰਨਵਾਦ।